ਪ੍ਰਸ਼ਾਦਾ ਛਕ ਕੇ ਜਾਓ ਜੀ, ਗਰਮਾ ਗਰਮ ਪ੍ਰਸ਼ਾਦਾ। ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਹੈ ਜੀ। ਆਜੋ ਜੀ, ਆਜੋ। ਆਜੋ ਜੀ, ਆਜੋ, ਗੁਰੂ ਕਾ ਲੰਗਰ ਛਕ ਕੇ ਜਾਓ ਜੀ, ਗਰਮਾ ਗਰਮ ਕੜਾਹ ਪ੍ਰਸ਼ਾਦ ਛਕ ਕੇ ਜਾਓ ਜੀ। ਆਜੋ, ਗੁਰੂ ਕਾ ਲੰਗਰ ਛਕ ਕੇ ਜਾਓ ਜੀ, ਗੁਰੂ ਕਾ ਲੰਗਰ ਛਕ ਕੇ ਜਾਓ ਜੀ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਜਾਓ ਜੀ, ਗਰਮਾ ਗਰਮ ਪ੍ਰਸ਼ਾਦਾ। ਵੀਰ ਭਾਈ ਆਪਣੇ ਆਜੋ ਜੀ, ਆਜੋ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਜਾਓ ਜੀ, ਆਜੋ ਜੀ, ਆਜੋ। ਆਜੋ ਜੀ, ਆਜੋ, ਗਰਮਾ ਗਰਮ ਪ੍ਰਸ਼ਾਦਾ ਛਕ ਕੇ ਜਾਓ ਜੀ, ਕੜਾਹ ਪ੍ਰਸ਼ਾਦ ਛਕ ਕੇ
ਬੀਬੀਆਂ ਨੇ ਬੁਲਾਉਣਾ ਇਹ ਤਾਂ। ਅੱਜ ਨਾ ਖਲਾੜਗੜ੍ਹ ਨੂੰ ਚਲੇ ਗਏ ਬੰਦੇ। ਹਾਂ, ਵਿਸਾਖੀ ਕਰਕੇ। ਚਲੋ ਫੇਰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਦੇ ਵਿੱਚ ਪਹਿਲਾਂ ਤਾਂ ਮੈਂ ਸਾਡੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਔਰ ਵਿਸਾਖੀ ਦੀਆਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ, ਜਿਹੜੇ ਕਿ ਸਾਡੇ ਆਵਾਜ਼ ਨੂੰ, ਬੁਲੰਦ ਆਵਾਜ਼ ਨੂੰ ਬਾਹਰਲੇ ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਸਾਡੇ NRI ਵੀਰਾਂ ਕੋਲੇ ਸਾਡੀ ਆਵਾਜ਼ ਬੁਲੰਦ ਕਰਨਗੇ ਤੇ ਉਹਨਾਂ ਦੇ ਕੰਨਾਂ ਦੇ ਵਿੱਚ ਪਹੁੰਚਾਉਣਗੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਤਾਂ, ਤੇ ਔਰ ਇਹਨਾਂ ਨੂੰ ਵਿਸਾਖੀ ਦੇ ਸਾਜਨਾ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਔਰ ਸਾਡੇ ਨਗਰ ਗਿੱਲ ਪਿੰਡ ਨੇ ਬਹੁਤ ਹੀ ਰਲ ਕੇ ਲੰਗਰ ਲਾਇਆ ਤੇ ਖਾਲਸਾ ਦਿਵਸ ਸੰਬੰਧ ਵਿੱਚ ਅਸੀਂ ਲੰਗਰ ਲਾਇਆ ਔਰ ਵਿਸਾਖੀ ਦੇ ਸੰਬੰਧ ਵਿੱਚ।
ਇਹ ਸਾਡਾ ਹੀ ਦੂਸਰਾ ਲੰਗਰ ਆ। ਪਹਿਲਾਂ ਅਸੀਂ ਹੋਲੇ ਮਹੱਲੇ ਨੂੰ ਲੰਗਰ ਲਾਇਆ, 5 ਦਿਨ ਲੱਗਿਆ, ਤੇ ਹੁਣ ਸਾਡਾ ਇਹ ਵਿਸਾਖੀ ਦਾ ਅਸੀਂ ਲੰਗਰ ਲਾਇਆ। ਨਗਰ ਨੇ ਸਾਰੇ ਨੇ ਸਾਡਾ ਸਹਿਯੋਗ ਦਿੱਤਾ। ਅਸੀਂ ਸਾਰੇ ਹੀ ਨਗਰ ਦਾ ਧੰਨਵਾਦ ਕਰਦੇ ਹਾਂ ਔਰ ਬੀਬੀਆਂ ਦਾ, ਸਾਡੇ ਸਾਰੇ ਨਗਰ ਜਿਹੜੇ NRI ਵੀਰ ਬਾਹਰ ਵੀ ਬੈਠੇ ਆ, ਉਹਨਾਂ ਨੂੰ ਮੈਂ ਖਾਲਸਾ ਦਿਵਸ ਦੀ, ਸਾਜਨਾ ਦਿਵਸ ਦੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਵਿਸਾਖੀ ਦੀਆਂ ਵੀ ਦੇ ਰਿਹਾ ਤੇ ਸਾਰੀਆਂ ਸੰਗਤਾਂ ਦਾ, ਉਹਨਾਂ ਦੇ ਬਾਹਰ ਬੈਠਿਆਂ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਵਸ ਕਰੇ। ਜਿਨ੍ਹਾਂ ਨੇ ਮਾਇਆ ਭੇਜੀ ਆ, ਉਹਨਾਂ ਦੇ ਖਜ਼ਾਨੇ ਭਰਪੂਰ ਕਰੇ, ਦਿਨ ਦੁੱਗਣੀ ਰਾਤ ਚੌਗਣੀ ਬਖਸ਼ਿਸ਼ ਕਰੇ। ਸਾਡੇ ਨਗਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਹੀ ਸਾਨੂੰ ਮਾਣ ਵਾਲੀ ਗੱਲ ਹੈ ਕਿ ਸਾਰੇ ਨਗਰ ਨੇ ਸਾਡਾ ਬਹੁਤ ਬਹੁਤ ਸਹਿਯੋਗ ਦਿੱਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਖਜ਼ਾਨੇ ਚੋਂ ਮਾਇਆ ਆਈ ਆ, ਉਹ ਖਜ਼ਾਨੇ ਭਰਪੂਰ ਕਰੇ, ਦਿਨ ਦੁੱਗਣੀ ਰਾਤ ਚੌਗਣੀ ਬਖਸ਼ਿਸ਼ ਕਰੇ। ਸਾਡੇ ਇਸ ਤਰ੍ਹਾਂ ਹੀ ਲੰਗਰ ਲੱਗਦੇ ਰਹਿਣ ਔਰ ਨਗਰ ਖੇੜੇ ਦੇ ਵਿੱਚ ਸਾਡੇ ਸੁੱਖ ਔਰ ਸ਼ਾਂਤੀ ਇਸ ਤਰ੍ਹਾਂ ਹੀ ਬਣੀ ਰਹੇ। ਹਰਵੰਸ ਸਿੰਘ ਜੀ ਸੀ NRI Gill, ਉਹਨਾਂ ਨੇ ਵੀ ਸਾਡਾ ਬਹੁਤ ਤਕੜਾ ਮਾਣ ਕੀਤਾ, ਭੇਜਿਆ। ਔਰ ਕਾਕਾ ਡੇਅਰੀ ਵਾਲੇ, ਕਿਹਦਾ ਆਪਾਂ ਨਾਂ ਲਈਏ ਤਾਂ ਬਹੁਤ ਸਮਾਂ ਲੱਗ ਜੂਗਾ, ਬਹੁਤ ਸਾਰਿਆਂ ਨੇ ਭੇਜਿਆ। ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਔਰ ਖਾਸ ਕਰਕੇ ਬੀਬੀਆਂ ਦਾ ਵੀ, ਵੀਰਾਂ ਦਾ ਵੀ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਅੱਜ ਦੇ ਸ਼ੁਭ ਦਿਹਾੜੇ ਵਿਸਾਖੀ ਦੇ ਸਾਜਨਾ ਦਿਵਸ ਤੇ ਸਾਰੇ ਭੈਣਾਂ ਵੀਰਾਂ ਨੂੰ ਵਧਾਈ ਦਿੱਤੀ ਜਾਂਦੀ ਹੈ। ਗਿੱਲ ਨਿਵਾਸੀਆਂ ਨੂੰ ਸਾਰਿਆਂ ਨੂੰ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਤੇ ਇਸੇ ਤਰ੍ਹਾਂ ਗਿੱਲ ਪਿੰਡ ਲੰਗਰ ਚਲਾਉਂਦਾ ਰਹੇ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਸਾਰੇ ਹੀ ਗਿੱਲ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜੋ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਦੇ ਦਿਹਾੜੇ ਦੇ ਉੱਤੇ ਆਪਾਂ ਮਿਲ ਜੁਲ ਕੇ ਦਾਲ ਫੁਲਕੇ ਦਾ ਲੰਗਰ ਲਾਇਆ। ਇਹ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਸਹਿਯੋਗ ਦੇ ਵਿੱਚ ਸੇਵਾ ਕੀਤੀ, ਉਹਨਾਂ ਦੇ ਖਜ਼ਾਨੇ ਮਹਾਰਾਜ ਭਰਪੂਰ ਕਰੇ। ਤੇ ਸਾਰਿਆਂ ਨੂੰ ਹੀ ਸਾਡਾ ਸੁਨੇਹਾ ਕਿ ਆਪਾਂ ਜੋ ਗੁਰੂ ਮਹਾਰਾਜ ਨੇ ਖਾਲਸਾ ਸਾਜਨਾ ਦਿਵਸ ਸਾਜਿਆ ਸੀ ਤੇ ਖਾਲਸੇ ਬਣਾਏ ਸੀ, ਉਹਨਾਂ ਦੀ ਰਾਹ ਤੇ ਚੱਲੀਏ ਤੇ ਆਪਾਂ ਆਪਣੇ ਪੰਜਾਬ ਨੂੰ ਕਿਤੇ ਉੱਤੇ ਬੁਲੰਦੀਆਂ ਤੇ ਲੈ ਕੇ ਜਾਈਏ। ਸਾਰਿਆਂ ਦਾ ਹੀ ਭਲਾ ਕਰੇ ਪ੍ਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।